ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਤੇ ਸਵੇਰੇ ਅੱਜ ਘਰੋਂ ਤੁਰੇ ਸੀ, ਬਲੌਗ ਬਣਾਉਣਾ ਭੁੱਲ ਗਏ ਸੀ। ਮੈਂ ਛੱਡਣ ਜਾ ਰਿਹਾ ਮੰਮੀ ਤੇ ਪ੍ਰਭ ਨੂੰ ਸੀਨੀਵਾਲ ਕਲਾਂ, ਤੇ ਤੁਹਾਨੂੰ ਸੀਨੀਵਾਲ ਜਾ ਕੇ ਦਿਖਾਉਣਾ ਵੀਡੀਓ। ਪ੍ਰਭ, ਸਤਿ ਸ਼੍ਰੀ ਅਕਾਲ ਬੁਲਾ ਪੁੱਤ, ਓਏ
ਸਤਿ ਸ਼੍ਰੀ ਅਕਾਲ। ਦੱਬ ਕੇ ਕਹੇ ਇੱਧਰ ਮੂੰਹ
ਸਮਾਰ ਕੇ ਬੁਲਾ, ਬੁਲਾ ਰੇ।
ਕਹਿ ਦੇ, ਕਿੱਥੇ ਜਾਂਦੀ ਹੈ?
ਤੇ ਪ੍ਰਭ ਨੇ ਜੀ ਨਹੀਂ ਲਾਉਣਾ ਜਾ ਕੇ ਰਦਾ ਜੀ। ਨਾਲ ਨੀਤੂ ਆਈ ਆ, ਹੁਣ ਛੱਡ ਕੇ ਫਿਰ ਅਸੀਂ ਵਾਪਸ ਮੁੜਾਂਗੇ। ਜਾ ਕੇ ਮੈਂ ਜਾਣਾ ਕਿਸੇ ਪ੍ਰੋਗਰਾਮ ਤੇ, ਮੇਰੇ ਦੋਸਤ ਦੀ ਦਾਦੀ ਦਾ ਭੋਗ ਆ, ਮਤਲਬ ਕਿ ਉੱਥੇ ਜਾਣਾ। ਮੈਂ ਪਹਿਲਾਂ ਮੈਂ ਕਿਹਾ ਚੱਲ ਸਵੇਰੇ ਸਵੇਰੇ ਸੋਨੂੰ ਛੱਡ ਆਉਣਾ। ਤੇ ਮਿਲਦੇ ਆ ਬਾਈ ਬਲੌਗ 'ਚ, ਦਿਖਾਉਂਦੇ ਆ ਤੁਹਾਨੂੰ ਅੱਗੇ ਕੀ ਕੀ ਹੁੰਦਾ। ਬਣੇ ਰਹੋ ਬਾਈ ਬਲੌਗ ਨਾਲ। Thanks ਬਾਈ ਸਾਹਿਬ ਦਾ। ਹਾਂਜੀ, ਪਹੁੰਚ ਚੁੱਕੇ ਹਾਂ ਸੀਨੀਵਾਲ ਕਲਾਂ। ਤੁਹਾਨੂੰ ਪਹਿਲਾਂ ਵੀ ਕਈ ਵੀਡੀਓ 'ਚ ਦਿਖਾਇਆ, ਮਸ਼ਹੂਰ ਪਿੰਡ ਹੈ ਭਾਈ। ਸਾਨੂੰ ਮਸ਼ਹੂਰ ਲੱਗਣੇ ਵੀ ਸਹੁਰੇ ਨੇ ਇੱਥੇ, ਤੇ ਵੱਖਰਾ ਹੀ ਹੁੰਦਾ ਹੈ ਸਹੁਰਿਆਂ ਨਾਲ। ਬਹੁਤ ਸੋਹਣਾ ਪਿੰਡ ਹੈਗਾ ਇਹ,
ਖੇਲਣਾ ਨਾ, ਗੇਟ ਖੋਲ ਦੇ, ਅਸੀਂ ਆ ਗਏ।
ਵਧੀਆ। ਇੱਥੋਂ ਦੇ ਚੰਗੇ ਲੀਡਰ ਨੇ ਬਾਈ ਸੀਰੇ ਨਾਲ ਸਾਡੀ ਕਾਦੀਆਂ ਗਰੁੱਪ ਕਰਕੇ ਪੂਰੀ ਆ, ਇੱਥੋਂ ਲਈ ਆ ਬਾਈ ਸੀਰਾ ਜਗਸੀਰ ਸਿੰਘ ਸੀਨੀਵਾਲ।
ਗੇਟ ਖੋਲ ਦੇ, ਗੇਟ ਖੋਲ,
ਤੇ ਆਪਾਂ ਮੇਨ ਰੋਡ ਚੜ੍ਹ ਚੁੱਕੇ ਹਾਂ, ਹੁਣ
ਕਹਿੰਦਾ ਗੇਟ ਖੋਲ।
ਪਹੁੰਚ ਚੁੱਕੇ ਹਾਂ ਘਰ ਆਪਾਂ ਜੀ।
ਮੈਂ ਟਰੈਕਟਰ ਲੈ ਕੇ ਆਈ ਆ।
ਕੀ ਲੈ ਕੇ ਆਏ ਹੋ? ਦੇਖਿਆ ਇੱਧਰ ਦੱਸ।
ਇੱਧਰ ਇੱਧਰ ਦੱਸ ਦੇ ਵੀਡੀਓ।
ਪਾਪਾ, ਮੈਂ ਟਰੈਕਟਰ ਲੈ ਕੇ ਆਈ ਆ।
ਇੱਧਰ ਮੂੰਹ ਕਰ ਲੈ ਬਾਈ ਕੰਨੀ।
ਪ੍ਰਭ ਨੂੰ ਦਵਾ ਕੇ ਲਿਆਂਦਾ ਟਰੈਕਟਰ ਜੀ, ਤੁਹਾਨੂੰ ਦਿਖਾਉਂਦੇ ਆ।
ਇੱਧਰ ਉਧਰ ਉਧਰ ਇੱਧਰ ਕਰਕੇ ਤੂੰ ਮੂੰਹ ਉੱਤੇ ਨਹੀਂ।
ਤੇ ਇਹਨੂੰ ਕਾਹਲੀ ਹੋਈ ਪਈ ਆਰੇ ਪਾਪਾ ਕੋਲ ਜਾਣ ਦੀ,
ਬਾਹਰ ਕਿਹੜਾ ਖੁੱਲਾ ਪਿਆ, ਦੇਖੀ ਬਾਹਰ ਕਿੱਥੇ
ਕਹਿੰਦੀ ਮੈਂ ਟਰੈਕਟਰ ਲੈ ਕੇ ਆਈ ਆ।
ਖੋਲੂਗਾ ਖੜਾ ਕਿ ਮੈਂ ਆ ਗਈ।
ਪਾਪਾ ਚਾਹ ਚੜ ਗਿਆ ਪ੍ਰਭ ਨੂੰ, ਖੋਲ ਦੇ। ਹਾਂਜੀ, ਤੇ ਪ੍ਰਭ ਨੂੰ ਦਵਾ ਕੇ ਲਿਆਂਦਾ ਟਰੈਕਟਰ ਧਨੌਲੇ ਤੋਂ, ਤੇ ਕਹਿੰਦੀ ਕਾਗਜ਼ ਲਾਓ ਪਹਿਲਾਂ। ਚਲਾਉਣ ਜਾਣ ਦੀ ਇਹ ਪੈਡਲ ਮਾਰ ਕੇ ਚੱਲਦਾ ਜੀ। ਸੀਟ ਸੂਟ ਵਧੀਆ ਮੜੀ ਹੋਈ ਹੈ ਇਹਦੀ। ਇਹ ਦਵਾ ਕੇ ਲਿਆਂਦਾ ਇਹਨੂੰ ਪੰਦਰਾਂ ਸੌ ਦਾ। ਜਿੱਦ ਕਰਦੀ ਸੀ, ਕਹਿੰਦੀ ਮੈਂ ਟਰੈਕਟਰ ਲੈਣਾ। ਲਾਰੇ ਨਹੀਂ ਤਾਂ ਹੈ। ਚੱਲ ਹਾਂ, ਓਕੇ ਆ ਭਰਾ, ਹਵਾ ਹੁਵਾ ਓਕੇ ਆ। ਬਹਿ ਚਲਾ ਹੁਣ, ਚਲਾ। ਬਹਿ ਗਿਆ ਭਾਈ ਸਾਡਾ ਭਰਾ। ਜੌਂਡੀਅਰ ਤੇ ਵਾਹਣ ਪਾਊਗਾ ਹੁਣ, ਜੌਂਡੀਅਰ ਤੇ ਵਾਹਣ ਪਾਊਗਾ ਹੁਣ। ਚੱਲ ਭਰਾ, ਮੂਹਰ ਨੂੰ ਜ਼ੋਰ ਨਾਲ ਜ਼ੋਰ, ਸਟੀਅਰਿੰਗ ਸਿੱਧਾ ਕਰ ਲੈ, ਧੱਕਾ ਲਾ ਦੇ ਮਾੜਾ ਜਿਹਾ, ਸਟੀਅਰਿੰਗ ਸਿੱਧਾ ਕਰ ਲੈ, ਮੂਹਰੋਂ ਮੋੜ ਲਾ ਸਟੀਅਰਿੰਗ। ਚੱਲ ਚੱਲ, ਆਪੇ ਚਲਾ ਹੁਣ। ਚਲੋ ਜੀ, ਸਿੱਖ ਗਿਆ। ਚੱਕ ਇੱਧਰ ਪ੍ਰਭ, ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਬੁਲਾ ਦੇ, ਫੇਰ ਚਲਾਵਾਂਗੇ, ਧੱਕਾ ਲਾਵਾਂਗੇ। ਬੁਲਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਕਰੀ।
ਜੋਤ ਕਹਿ ਦੇ।
ਕਹਿੰਦੇ ਫਿਰ ਮੈਂ ਝੂਟੇ
ਕਹਿੰਦੇ ਫਿਰ ਧੱਕਾ ਨਾ ਲਾਈ।
ਦੂਰੀ ਵਾਰ ਬੋਲ।
ਛਕਲੀ।
ਸਤਿ ਸ੍ਰੀ ਅਕਾਲ। ਚਲੋ ਜੀ, ਖੇਡੋ। ਇਸ ਦਿਨ ਮੈਂ ਪਹਿਲਾਂ ਆਇਆ ਸੀ ਬਾਈ, ਤੇ ਉਸ ਦਿਨ ਇਹ ਮਿਰਚਾਂ ਸੀ ਜਿਹੜੀਆਂ ਮੈਂ ਲਿਫਾਫਿਆਂ 'ਚ ਲਿਆਇਆ ਸੀ, ਲੱਗੀਆਂ ਹੋਈਆਂ ਵੱਡੀਆਂ ਐਡੀਆਂ, ਤੇ ਵੀਹ ਰੁਪਏ ਮਿਰਚ, ਦਸ ਬੂਝੇ ਸੀ, ਦਸੇ ਦਸੇ ਦਸ ਦੇ ਦਸ ਕਾਮਯਾਬ ਨੇ। ਤੇ ਮੈਂ ਇੱਥੇ ਤੋੜ ਕੇ ਖਾ ਲਿਆ ਕਰਨਗੇ ਸਬਜ਼ੀ 'ਚ ਪਾਉਣ ਨੂੰ। ਪੂਰੀਆਂ ਵਧੀਆ ਹੋਈਆਂ ਪਈਆਂ ਨੇ, ਫਲ ਚੱਕੀ ਜਾਂਦੀਆਂ ਨੇ, ਤੇ ਇੱਕ ਦੋ ਲੱਗੀਆਂ ਵੀ ਪਈਆਂ ਨੇ ਵਿੱਚ, ਨਾਲੇ ਬੇਲ ਚੱਲ ਪਈ ਅੰਗੂਰਾਂ ਦੀ ਵਧੀਆ। ਤੇਰੀ ਲਾਈ ਹੋਈ ਆ ਲਸਣ। ਕਿਵੇਂ ਚਾਚਾ ਫਿਰ?
ਠੀਕ ਆ, ਠੀਕ ਆ, ਵਧੀਆ।
ਤੇ ਇਹਨੂੰ ਹੁਣ ਪਾਣੀ ਲਾ ਕੇ, ਪਾਣੀ ਨਾ ਲਾਈ ਬਸ, ਜਦੋਂ ਜਮਾ ਚਿੱਟਾ ਹੋ ਗਿਆ ਉਹਦੇ ਪੱਟ ਦੇ। ਚਾਚੇ ਦਾ ਧਨੀਆ ਵੀ ਪੂਰਾ ਵਧੀਆ ਹੋਇਆ ਖੜਾ,
ਪਿਆਜ਼ ਵੀ ਲਾਇਆ ਵਾ ਮੈਂ।
ਪਿਆਜ਼ ਲਾਇਆ ਹੋਇਆ, ਸਭ ਕੁਛ ਲਾਇਆ ਚਾਚਾ ਕਹਿੰਦਾ। ਚਾਚਾ ਉਹ ਪਿਲਕਣ ਦਾ ਬੂਝਾ ਉਹ ਕਰਾਂਗਾ
ਜਾਮਣ, ਜਾਮਣ।
ਹੈ, ਜਾਮਣ ਨਹੀਂ ਹੈਗੀ ਇਹ।
ਹਾਂ, ਤੇ ਹਾਈਬ੍ਰਿਡ ਦੀਆਂ ਜਿਹੜੀਆਂ ਹੁੰਦੀਆਂ ਜਿਹੜੇ ਗਾਹਾਂ ਤੇ ਲੱਗੀਆਂ ਹੋਈਆਂ।
ਨਾ ਨਾ ਨਾ, ਜਾਮਣ ਨਹੀਂ ਕੋਈ, ਬਰੀਕ ਜਿਹਾ ਭਾਵੇਂ ਲੱਗਣਾ, ਉਹ ਜਾਮਣਾਂ ਨਹੀਂ ਲੱਗਦੀਆਂ।
ਆਹੋ, ਬਰੀਕ ਜਿਹੀਆਂ ਲੱਗਦੀਆਂ ਨੂੰ।
ਤੇ ਬਾਈ ਇਹ ਖੇਤਾਂ ਆਏ ਹਾਏ ਚੰਬਲ ਗਈ, ਚੰਬਲ ਗਈ। ਹੁਣ ਪੱਕੇ ਥਾਂ ਚਲਾ ਲੂ ਇੱਥੇ ਤੋਂ। ਚੱਲ ਚੱਲ ਚੱਲ, ਮੂਹਰੇ ਮੋੜਿਆ ਕਰ।
ਮੋੜ ਦੇ, ਮੋੜ ਦੇ, ਗੰਜਾ ਖਾਈ ਗੰਜਾ।
ਸਿੱਖ ਜੂ ਇਹਦਾ ਕਾਜ ਹੱਥ ਨੂੰ ਸਿੱਖ ਜੂ।
ਠੀਕ ਹੈ ਬਾਈ ਜੀ।
ਕੀ ਕਹਿੰਦੇ ਨੀਤੂ? ਨੀਤੂ ਨੇ
ਪਤਾ ਹੀ ਨਹੀਂ ਸੀਗਾ ਮੈਂ ਜਾਣਾ।
ਅੱਛਾ ਚੱਲ ਕੋਈ ਨਾ ਪੁੱਤ, ਮਿਲ ਗਿਆ। ਇਹ ਨੇ ਫੋਟੋਆਂ ਜਗਤਾਰ ਦੀਆਂ ਬਾਈ ਸਾਡੇ ਨਾਲ, ਜਗਤਾਰ ਜਗਤਾਰ ਦੀ ਫੋਟੋ ਤੇ ਨਾਲ ਬਾਈ ਮੂਸੇ ਵਾਲੇ ਦੀ।
ਵਧੀਆ ਲੈ, ਵਧੀਆ ਜੀ ਤਾਂ।
ਮੱਝਾਂ ਗਈਆਂ ਨੇ ਇਹਨਾਂ ਟੋਬੇ ਦੇ, ਸੰਨੀ ਰਲਾਈ ਪਈ ਚਾਚੇ ਦੀ। ਗੋਹਾ ਇਹਨਾਂ ਨੇ ਲੇਟ ਸਿੱਟਣ ਵਾਲੇ ਆਉਂਦੇ ਨੇ ਬਾਈ, ਉਹ ਰੱਖੇ ਹੋਏ ਨੇ ਗੋਹੇ ਵਾਲੇ ਜਿਹੜੇ। ਬੱਸੀ ਤੇ ਕੱਟੀਆਂ ਘਰੇ ਨੇ। ਜਗਤਾਰ ਬਿਨਾਂ ਸਮਾਈ ਨਹੀਂ ਸੰਦਾ ਨਹੀਂ, ਟਰੈਕਟਰ ਵੀ ਇਹ ਲਿਬੜਿਆ ਖੜਾ ਗਾ, ਨਵਾਂ ਲਿਆ ਸੀ ਖੜਾ ਕੇ ਉਹ।
ਟਾਕੀ ਨਹੀਂ ਖੋਲਣ ਦਿੰਦੀ ਕਹਿੰਦੀ ਮੈਂ।
ਬਾਗ ਜੀ ਅਸੀਂ
ਅਲੇ ਪਾਤੋ।
ਕਿਉਂ ਮੈਨੂੰ ਨੀ ਰਹਿਣ ਨੂੰ ਕਹਿੰਦੀ?
ਕਿ ਬਾਈ ਰਹਿ ਪੋ।
ਲੈ ਪਾ।
ਚੱਲ ਰੱਖ ਲੈ, ਰੱਖ ਲੈ।
ਲੈ ਪਾ।
ਪ੍ਰਭ ਚੰਗਾ ਬਾਏ,
ਲੈ ਪਾ। ਤੂੰ ਰਹਿ ਪਾ। ਲੈ ਪਾ।
ਤੂੰ ਤਾਂ ਰਹੀ ਨਹੀਂ ਪਿੰਡ।
ਤੂੰ ਸਾ- ਸਾਡੇ ਕੋਲੇ ਰਹਿ ਪਾ।
ਰਾਜੀ ਜਾਣਾ ਵਾਪਸ ਜਾਣਾ। ਮੰਮਾ ਨੇ ਕਹਤੇ, ਮੰਮੀ ਮੇਰੇ ਕੱਪੜੇ ਪਾ ਦੇ, ਮੈਂ ਰਾਜੀ ਜਾਣਾ। ਮੈਂ ਜਾਣਾ, ਮੈਂ ਜਾਣਾ ਜਾਣਾ।
ਤਾਂ ਹੀ ਤਾਂ ਮੈਂ ਕਹਿੰਦੀ ਇਹ ਰੋਊ ਜਦੋਂ ਤੂੰ ਆਈ।
ਆਇਆ ਆਇਆ।
ਲੈ ਗਈ ਨੀਤੂ ਨੂੰ ਅੰਦਰ। ਇਹਨਾਂ ਸਕੂਲ ਲੱਗੂ ਨੇ, ਸਕੂਲ ਜਾਣਾ ਪ੍ਰਭ। ਹਾਂਜੀ, ਪ੍ਰਭ ਨੂੰ ਛੱਡ ਕੇ ਆਇਆ ਹੁਣ ਤੇ ਪ੍ਰਭ ਰੋਂਦੀ ਸੀ, ਨੀਤੂ ਨੂੰ ਖਿੱਚਦੀ ਸੀ, ਕਹਿੰਦੀ ਰਹੋ ਰਹੋ ਕਹਿੰਦੀ। ਤੇ ਮੈਂ ਕਿਹਾ ਭਾਈ ਨੀਤੂ ਦਾ ਸਕੂਲ ਲੱਗਦਾ ਤੇ ਮੈਂ ਜਾਣਾ ਸੀ ਭੋਗ ਤੇ, ਵੇਲਾ ਹੁੰਦਾ ਸੀ ਨਹੀਂ ਘੰਟਾ ਖੜ ਵੀ ਜਾਂਦੇ। ਚਲੋ ਤੁਹਾਨੂੰ ਬਰਨਾਲਾ ਸ਼ਹਿਰ ਦਿਖਾਉਣੇ ਬਾਈ ਜਾ ਕੇ, ਬਰਨਾਲੇ ਤੋਂ ਕੁਛ ਸਮਾਨ ਲੈਣਾ ਥੋੜ੍ਹਾ ਜਿਹਾ। ਠੀਕ ਹੈ। ਤੇ ਪ੍ਰਾਹੁਣਾ ਜੀ ਆਏ ਨੇ ਅੱਜ, ਚਾਹ ਪਾਣੀ ਪੀ ਰਹੇ ਨੇ। ਗਿੱਲ ਮਾਮਾ ਕਿਵੇਂ ਆ ਫਿਰ?
ਠੀਕ ਆ।
ਮਾਮੇ ਨੂੰ ਤਾਂ ਤੁਸੀਂ ਬਲੌਗ 'ਚ ਫਿਰ ਦੇਖਦੇ ਹੋ।
ਹੂੰ ਹੂੰ
ਹੂੰ ਜਸਨ ਭੈਣ ਆਈ ਇੱਧਰ, ਬਾਈ ਜੀ ਆਏ ਨੇ, ਮਾਮੀ ਮੇਰੀ।
ਸਹੀ ਤਾਂ ਹੈ।
ਬਹੁਤ ਡੀਕਤੀ ਭਾਈ ਜਸ਼ਨ ਦੀ ਸਾਨੂੰ, ਮਸਾਂ ਆਏ ਨੇ ਅੱਜ ਸਾਡੇ ਘਰੇ। ਬਹੁਤ ਜ਼ਿਆਦਾ ਡੀਕਤੀ ਐਂ ਤੀ ਮੈਂ ਤਾਂ ਮੇਰੀ ਭਤੀਜੀ ਨੇ ਜਾਣਾ ਹੈ ਕੈਨੇਡਾ, ਵੀ ਕਿਤੇ ਮੈਥੋਂ ਬਿਨਾਂ ਚਾਹ ਪੀਤੀ ਨਾ ਵਗ ਜੇ।
ਹੋਰ ਬੀਬੀ ਕਹਿੰਦੀ ਫਿਰ ਐਨ ਮੈਂ ਚਾਰ ਸਾਲਾਂ ਬਾਅਦ ਜਵਾਕ ਆਵੇ, ਕਹਿੰਦੀ
ਬਹੁਤ ਚਾਹ
ਨਾ ਨਾ ਹੋ ਜਾਂਦਾ।
ਪੰਜ ਬਾਅਦ ਆਵੇ। ਸੁਣਾ ਮਾਮੀ ਕੋਈ ਗੱਲਬਾਤ?
ਸੁਣਾਓ।
ਗੱਲਬਾਤ ਸੁਣਾ ਭਾਈ ਅਸਾਂ।
ਬੋਲੋ ਭਾਈ ਤੁਸੀਂ
ਨਵੇਂ ਆਏ ਬੰਦੇ ਬੋਲੋ।
ਕਿਵੇਂ ਲੱਗਿਆ ਆ ਕੇ ਤੁਹਾਨੂੰ?
ਵਧੀਆ ਲੱਗਿਆ ਕਿ ਲੈ ਮੈਨੂੰ ਤਾਂ ਆਪ ਲੱਗਦਾ।
ਮੈਂ ਤਾਂ ਦੱਸ ਹੀ ਦਊ ਜੀ, ਬਹੁਤ ਵਧੀਆ ਲੱਗਿਆ ਮੈਨੂੰ।
ਵਿਚਾਰਾ ਪਹਿਲੀ ਵਾਰ ਆਇਆ, ਸੰਗਦਾ ਗਾ, ਕੀ ਕਰੇ।
ਮੇਰੇ ਵੀਰੇ ਦੇ ਬਲੌਗ ਬਹੁਤ ਵਧੀਆ ਹੁੰਦੇ ਨੇ ਹੈਗੇ, ਮੇਰੇ ਰੋਜ਼ ਦੇਖਿਆ ਕਰੋ ਸਾਰੇ ਜਣੇ ਹਨਾ। ਇਹ ਬਹੁਤ
ਜਸਨ ਦੀ ਉਹ ਵੀਡੀਓ ਬੜੀ ਸੋਹਣੀ ਬਣੀ ਸੀ ਆਪਣੀ ਜਿਹੜੀ ਆ ਬਣਾਈ ਸੀ, ਬਹੁਤ ਸੋਹਣੀ ਬਣੀ ਸੀ
ਹਾਂ, ਬੜੀ ਸੋਹਣੀ ਬਣੀ ਸੀ।
ਹੂੰ।
ਇੱਕ ਜਿਹੜੇ ਆ ਜਸਨ ਨਾਲ ਇੱਕ ਹੋਰ
ਜਸਨ ਦੀ ਉਹ ਵੀਡੀਓ ਸਾਰੀ ਉਹ ਪਾਤੀ ਸੀ ਗੁਰਮੀਤ ਨੇ, ਉਹ ਹੋਰ ਗਾਣਾ ਲਾ ਕੇ ਉਹ ਤੇ ਪਾਤੀ ਸੀ।
ਹਾਂਜੀ ਹਾਂ, ਗਾਣਾ ਉਹਨੇ ਹੋਰ
ਜਸਨ ਵਾਲਾ।
ਹਾਂ ਹਾਂਜੀ ਬਾਈ ਜੀ, ਜਸਨ ਦੇ ਵਿਆਹ ਲਈ ਆ ਗਈ ਐਲਬਮ, ਦੇਖ ਰਿਹਾ ਹੁਣ।
ਲਾਤਾ ਸੀ।
ਅੱਜ ਆਏ ਹੋਏ ਨੇ ਬਾਈ ਤੇ ਭੈਣ, ਤੇ ਦਸ ਤਰੀਕ ਦੀ ਫਲਾਈਟ ਹੈ ਨਾ, ਦਸ ਦੀ ਹੈ ਨਾ, ਤੇ ਦੇਖ ਰਿਹਾ ਐਲਬਮ ਆਪਾਂ। ਸਾਰੀ ਫੈਮਿਲੀ ਬੈਠੀ ਆ ਬਾਈ, ਹਰਕਾ ਦਸ ਫੈਮਿਲੀ
ਬੋਲੀ।
ਲੈ, ਹਰਕਾ ਦਸ ਫੈਮਿਲੀ ਤਾਂ ਹੈਗੀ ਆ।
ਹਾਂ, ਇਹਦਾ ਪਤਾ ਕੀ ਆ।
ਮੈਂ ਉੱਥੇ ਪੜ੍ਹ ਕੇ ਆਇਆ ਕਚਹਿਰੀਆਂ 'ਚ, ਉਹ
ਹੂੰ।
ਅੱਛਾ ਅੱਛਾ, ਆਪ ਪੜ੍ਹ ਕੇ ਆਇਆ ਉਧਰ।
ਤੁਹਾਡੇ ਪਾਉ ਕਢਾ ਕੇ ਦੇਖੀ ਸੀ, ਹਾਂ ਤਾਈਓ ਯਾਦ ਆ ਮੇਰੇ। ਹਰਕਾ ਦਾਸ ਸਿੰਘ, ਚੰਦ ਸਿੰਘ, ਬਲਵਿੰਦਰ ਸਿੰਘ, ਠੀਕ ਹੈ ਨਾ ਗੱਲ?
ਹਾਂ ਹਾਂ
ਤਿੰਨ ਪੀੜ੍ਹੀਆਂ ਦਾ ਪਤਾ ਤਾਂ ਉੱਥੇ ਹੀ ਹੈਗਾ ਜੋਨੀ।
ਹਾਂ ਹਾਂ, ਚਲ ਠੀਕ ਹੈ।
ਜੋਨੀ ਤੇਰਾ ਪੱਕਾ ਨਾ ਕੀ ਹੈ?
ਚਲੋ ਬਾਏ।
ਜੋਰਾਵਰ ਸਿੰਘ।
ਬਹੁਤ ਸੋਹਣੀਆਂ ਫੋਟੋਆਂ ਨੇ ਜਸ਼ਨ ਦੀਆਂ ਨਾ।
ਬਾਈ ਬਹੁਤ ਸੋਹਣੀ ਬਣਾਈ ਐਲਬਮ ਜੱਸੀ ਨੇ।
ਸਾਰੀ ਐਲਬਮ ਸੋਹਣੀ।
ਦੱਸੀ।
ਜੱਸੀ ਗਾਲਾਂ ਤੋਂ ਬਚ ਗਿਆ ਤੂੰ, ਵਧੀਆ ਬਣਾਈ ਵਧੀਆ ਐਲਬਮ।
ਸਫਾਈ ਵੀ ਵਾਲੀ ਹੈਗੀ ਗੱਡੀ 'ਚ।
ਜੱਸੀ ਗਾਲਾਂ ਤੋਂ ਬਚ ਗਿਆ।
ਆਹ ਮੁੰਡਾ ਕੌਣ ਹੈ? ਸਾਡੇ ਜੋਰਾਵਰ ਦੀ ਫੋਟੋ ਦਿਖਾਓ।
ਜ਼ੋਰਾਵਰ।
ਐਸੀ ਦੀ ਮੰਮੀ ਦੀ ਤੇ
ਇਹਨੇ ਤਾਂ ਵਾਲੀਆਂ ਫੋਟੋਆਂ ਟਿਕ ਲੱਗੀਆਂ ਜੀ ਫੋਨ ਬਣਾ
ਉਹ ਜ਼ਰੂਰੀ ਆ ਫੋਟੋ ਦਿਖਾਉਣੀ।
ਇਹਦੇ ਪਤਾ ਕਿਉਂ ਬਣਾਏ ਹੁਣ ਉਹਨੂੰ ਐ ਵੀ ਇਹਦਾ ਵਿਆਹ ਆ ਗਿਆ, ਫਿਰ ਮੈਂ ਇਹਦਾ ਰੈਂਟ ਬੁੱਕ ਕਰ ਲੈਂਦਾ, ਬੰਦੇ ਨੂੰ ਬੁੱਕ ਕਰ ਲੈਂਦਾ।
ਉਹ ਪਹਿਲਾਂ ਉਹ ਕਰ ਲੈਂਦਾ
ਕਵਰ ਕਰ
ਦੇਖੋ ਭਈ ਐਲਬਮ ਦਿਖਾਈ ਜੋ ਤੇਰੇ ਨਾਨਕਾ ਮੇਲ ਆ ਗਿਆ ਇੱਧਰ। ਆਹ ਆਪਣੀ ਫੋਟੋ ਵੀ ਦਿਖਾ ਦੇ।
ਬਹੁਤ ਸਫਾਈ ਨਾਲ ਬਣੀ ਹੈ।
ਉਹੀ ਲੰਘ ਗਿਆ ਦਿਨ ਜਿਹੜਾ ਦੋ ਮਹੀਨੇ ਹੋ ਗਏ ਅੰਦਰ।
ਹੋਰ ਹੋਰ।
ਦੋ ਮਹੀਨੇ।
ਅੱਜ ਛੇ ਤਰੀਕ, ਅੱਜ ਦਿਨ ਕੜਾਈ ਦੀ
ਭਰਾ ਸੀ ਪ੍ਰੀ ਵੈਡਿੰਗ ਸੀ।
ਹੈ।
Pre wedding.
ਹਾਂ, ਠੰਡ ਦੀ ਪੂਰੀ ਹੋ ਨਾ।
ਦੋ ਮਹੀਨੇ।
ਹਾਂ, ਛੇ ਛੇ ਤਰੀਕ ਦੀ ਸੀ ਆਪਣੀ ਪਾਂਡੂ ਦਾ।
ਦੋ ਮਹੀਨੇ ਹੋ ਗਏ। ਇਹਨੂੰ ਬਣਾ ਲਾ ਡਾਲਾ ਬਾਈ। ਮੈਂ ਕਿਹਾ ਮੈਂ ਕੁੜੀ ਨੂੰ ਡਾਲਾ ਕਰਵਾ ਬਣਾ, ਕਹਿੰਦਾ ਕੁੜੀ ਮਿੱਟੀ ਖਾ ਗਈ, ਜ਼ਬਾਨ ਹੋ ਜਾਏਗੀ।
ਜ਼ਬਾਨ ਮਿੱਟੀ ਨਹੀਂ ਕਰੀ
ਐਡਾ ਡਾਲਾ ਬਣਾਤਾ ਮਿੱਟੀ ਦਾ।
ਕੇਰਾ ਭਾਈ ਹੈ ਅਮਨ?
ਮੈਂ ਵੀ ਮੈਂ ਹੁੰਦਾ ਸੀ ਚੌਦਾਂ ਪੰਦਰਾਂ ਸਾਲ।
ਕੇਰਾ ਭਾਈ ਤਿੰਨਾਂ ਨੂੰ ਲੈ ਗਿਆ।
ਦੋ ਹਜ਼ਾਰ ਪੰਜ ਦੀ ਗੱਲ ਆ, ਇਹ ਛੋਟੀ
ਤਿੰਨਾਂ ਨੂੰ ਲੈ ਗਿਆ ਤੇ ਭਾਈ ਅਸੀਂ ਸਾਰੇ ਲੱਭ ਲਏ ਪਿੰਡ 'ਚ ਵੀ ਅਸੀਂ ਕਿਹਨੂੰ ਪੁੱਛੀਏ ਵੀ ਭਾਈ ਸਾਡਾ ਜਵਾਕ ਨਹੀਂ ਦੇਖੇ, ਸਾਡੇ ਜਵਾਕ ਨਹੀਂ ਦੇਖੇ, ਕਿਤੋਂ ਨਾ ਥਿਆਏ।
ਹੈ ਮੰਮੀ?
ਕਿਸੇ ਨੇ ਇਹ ਦੱਸਿਆ ਵੀ ਤਾਂ ਜੱਟ ਭਾਈ ਜੱਸੜਾਲ ਜਾਂਦੇ ਸੀ, ਜੱਸੜਾਲ ਮਿਸਤਰੀ ਦੇ ਲਿਜਾ ਕੇ ਕਈਆਂ ਬਣਵਾਈ ਜਾਣ ਏਡੀਆਂ ਏਡੀਆਂ।
ਹੋਰ।
ਮੇਰੀ ਤਾਂ ਤਾਇਆ ਮਾਮਾ ਤੇਰਾ ਮੇਲਾ ਇਹਨਾਂ ਨੂੰ ਨਾਲ ਲੈ ਗਿਆ ਟੰਗ ਕੇ ਮੋਢੇ ਤੇ, ਐਡੀਆਂ ਏਡੀਆਂ ਕਈਆਂ ਤੇ ਸਾਂਭੀ ਬੈਠਾ ਕਹੀ ਉਹਦੀ, ਇਹ ਤਾਂ ਕਹੀ ਉਹਦੀ ਨਿਸ਼ਾਨੀ ਸਾਂਭੀ ਬੈਠਾ ਹਜੇ ਵੀ।
ਆ ਰੇੜਾ ਹਾਂ ਲਿਆ।
ਹੁਣ ਤਾਂ ਰੇੜੀ ਲੈ ਜਾਂਦਾ ਵੀ।
ਜਦੋਂ ਪੈਨਸ਼ਨ ਮਿਲਦੀ ਉਹਦੀ ਬੋਰੀ ਕੱਸ ਚ ਲੈ ਲੈਂਦਾ, ਧਨੌਲੇ ਲੈ ਵੱਜਦਾ, ਦੋ ਦੋ ਟਰੈਕਟਰ, ਦੋ ਦੋ ਟਰਾਲੀਆਂ ਬੋਰੀ ਚ ਪਾ ਲਿਆਉਂਦਾ ਲੱਕੜ ਦੇ ਦੇ।
ਉਹ ਲੱਕੜ ਦੇ
ਇਹ ਮੇਰਾ ਸੰਗਲੀਆਂ ਲਾਉਂਦੇ ਉਹਨਾਂ ਦੇ।
ਸੰਗਲੀਆਂ ਲਾਉਂਦੇ, ਕੀ ਕੁਛ ਲਾਉਂਦੇ ਇਹ। ਮੈਂ ਕਹਿੰਦੀ ਜੇ ਇਹਨਾਂ ਦੇ ਟਰ- ਮੇਲੇ ਦੀਆਂ ਖੇਡਾਂ ਇਹਨਾਂ ਕੋਲ ਹੁੰਦੀਆਂ ਨਾ ਨਾ ਤੋੜਦੇ, ਮੈਨੂੰ ਐ ਲੱਗਦਾ ਵੀ ਤੂੜੀ ਵਾਲੀ ਸਵਾਦ ਭਰ ਜਾਂਦੀ। ਇੰਨੀਆਂ ਖੇਡਾਂ ਲਿਆਉਂਦਾ ਸੀ ਇਹਨਾਂ ਨੂੰ ਉਹ।
ਸ਼ੌਂਕ ਸੀਗਾ ਨਾ।
ਨਾ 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 ਜੀ।
ਹਾਂਜੀ ਬਾਈ ਜੀ, ਚਾਹ ਪਾਣੀ ਪੀ ਲਿਆ, ਜਸਨ ਉਰੀ ਹੁਣ ਜਾਂਦੇ ਨੇ ਤੇ ਇਹਨਾਂ ਨੂੰ ਚੱਲ ਆਪਾਂ ਹੁਣ ਛੁੱਟੀ ਕਰ ਦਿਆਂਗੇ ਨਾ।
ਹਾਂ, ਚੰਗਾ ਅਮਨ ਪੁੱਤ।
ਤੇ ਫੋਟੋਆਂ ਖਿਚਾ ਲਈ ਨਾ ਗਾਣੇ ਵਾਲੇ ਵਾਂਗੂ ਹੈ, ਜ਼ਰੂਰੀ ਹੁੰਦੀਆਂ ਨੇ, ਯਾਦਗਾਰੀ ਹੁੰਦੀ ਹੈ ਫੋਟੋਆਂ। ਤੇ
ਨਹੀਂ ਨਹੀਂ
ਨਾ ਨਾ ਨਾ, ਰਹਿਣ ਦੇ ਬਾਈ, ਰਹਿਣ ਦੇ, ਰਹਿਣ ਦੇ, ਨਹੀਂ ਰਹਿਣ ਦੇ ਭੈਣੇ, ਰਹਿਣ ਦੇ।
ਵੱਡੀ ਹੈ ਕਿ ਉਹਦਾ ਵੀ ਹੱਕ। ਫੇਰ ਕੀ ਹੋ ਗਿਆ? ਨਾ ਪੁੱਤ ਨਾ, ਇਹ ਤਾਂ ਵੱਡੀ ਹੈ, ਤੈਨੂੰ ਇਹ ਵੀ ਪਿਆਰ ਦੇ ਕੇ ਗਈ ਹੈ।
ਪ੍ਰਮਾਤਮਾ ਤੈਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ। ਇਹ ਸਾਡੀ ਗੁੱਡੀਆ ਰਾਣੀ ਭਾਈ ਜਾਊਗੀ ਵਿਦੇਸ਼ ਦੀ ਯਾ- ਯਾਤਰਾ ਤੇ ਹੁਣ। ਵਧੀਆ ਵਧੀਆ ਛੇਤੀ ਪੱਕੀ ਹੋ ਜੇ।
ਲੈ।
ਕੇਰਾ ਤਾਂ ਜੀ ਲੱਗਣਾ ਕਿ ਰੌਣਕ ਵਾਲੀ ਹੈਗੀ ਜਸ਼ਨ ਵੀ।
ਤੇਰਾ ਤਾਂ ਜੀ ਔਖਾ ਹੀ ਲੱਗੂ ਜਸ਼ਨ।
ਧੀਆਂ ਨਾਲ ਹੀ ਰੌਣਕ ਹੁੰਦੀ ਹੈ ਘਰ ਦੀ।
ਇਹਦੇ ਮੰਮੀ ਡੈਡੀ ਨੂੰ ਉਦੋਂ ਵਾਲਾ ਗਾ, ਜਸ਼ਨ ਤੋਂ ਬਾਹਰ ਪਿਆਰ ਕਰਦੇ ਆ।
ਲਓ ਜੀ ਮਾਮਾ ਜੀ।
ਚੰਗਾ ਜੀ, ਜੀ ਆਇਆਂ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਬਹੁਤ ਵਧੀਆ ਜੀ ਲੱਗਿਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਸ਼ੁਕਰੀਆ। ਚੰਗਾ, ਠੀਕ ਆ, ਹੁਣ ਚੱਲਿਆ।
ਠੀਕ ਹੈ ਮਾਮਾ ਜੀ। ਤੇ ਬਹਿ ਗਏ ਨੇ ਗੱਡੀ 'ਚ ਬਾਈ, ਸਾਨੂੰ ਵੀ ਚਲੇ ਗਏ ਨੇ ਬਾਈ। ਤੇ ਮੈਂ ਆਇਆ ਸੀ ਤੁਹਾਨੂੰ ਵੀਡੀਓ 'ਚ ਪਤਾ ਹੀ ਲੱਗਾ ਸੀਨੀਵਾਲ ਤੋਂ, ਤੇ ਆਉਂਦੀ ਭੈਣ ਹੋਰੀ ਆਏ ਸੀ, ਉਹਨਾਂ ਨਾਲ ਗੱਲਾਂ ਬਾਤਾਂ। ਤੇ ਦਵਿੰਦਰ ਲਵਾ ਲਿਆ ਬਾਈ ਅੱਜ ਬੰਪਰ। ਦੇਖੋ ਕਿਵੇਂ ਲੱਗਿਆ, ਬੰਪਰ ਬਾਰੇ ਵੀ ਦੱਸਿਓ ਵੀ ਜੱਚਦਾ ਪੂਰਾ। ਟਰੈਕਟਰ ਅੰਦਰ ਖੜਾ, ਬਾਹਰੇ ਨਹੀਂ ਕੱਢਿਆ ਤਾਂ ਥੋੜ੍ਹਾ ਐਂ ਲੱਗਦਾ। ਤੇ ਇੱਥੇ ਹੁਣ ਮੂਹਰੇ ਇਹਦੇ ਆਪਣਾ YouTube ਵਾਲਾ ਲੋਗੋ ਲੋਗੋ ਤੇ ਤੇ ਕੁਛ ਹੋਰ ਲਿਖਾ ਕੇ ਲਿਆਵਾਂਗੇ, ਫੇਰ ਸੋਹਣਾ ਵੱਧ ਲੱਗਣ ਲੱਗ ਜੂ। ਤੇ ਇਹਦੇ ਐ ਟੈਂਕੀ ਲਵਾਤੀ ਆਪਾਂ ਨੇ ਬਾਈ ਡੀਜ਼ਲ ਵਾਲੀ। ਡੀਜ਼ਲ ਪਾਤਾ ਥੋੜ੍ਹਾ ਘਣਾ?
ਪਾਉਣਾ ਦੋ ਲੀਟਰ।
ਠੀਕ ਹੈ। ਤੇ ਇੱਧਰ ਝੰਡੇ ਲਾਉਣ ਨੂੰ ਆਪਣੇ ਯੂਨੀਅਨ ਦੇ, ਯੂਨੀਅਨ ਦਾ ਇੱਧਰ ਇੱਕ ਖਾਲਸੇ ਦਾ।
ਆਹ ਥੱਲੇ ਯਾਰ ਗਲੀਆਂ ਲਾਈਆਂ ਨੇ ਰੂਟਸ ਲਵਾਉਣ ਖਾਤਰ।
ਤੇ ਇੱਧਰ ਲਵਾਵਾਂਗੇ ਆਪਾਂ ਲਾਈਟਾਂ ਤੇ ਹੋਰ ਜੁਗਾੜ ਵਗੈਰਾ। ਆਹ ਟੋਚਨ ਪਾਉਣ ਨੂੰ। ਆਹ ਜੋ ਦੋਨੇ ਕਿਉਂ ਨਹੀਂ ਪਟਾਏ ਨੇ?
ਹੂੰ।
ਹੇਠਲਾ ਕਿਉਂ ਨਹੀਂ ਪਟਾਇਆ?
ਹੇਠ ਲਵਾਂਗੇ ਕਦੇ ਲੋੜ ਪੈ
ਨਾ ਕੀ ਲੋੜ ਪਾਣੀ ਯਾਰ, ਅੱਛਾ ਕੰਮ ਨਾ ਕਰਿਆ ਕਰੋ। ਬਹੁਤ ਵਧੀਆ ਲਵਾ ਕੇ ਲਿਆ ਭਾਈ ਜੋਤ। ਜੋਤ ਖੁਸ਼ ਆ ਪੂਰਾ?
ਪੂਰਾ।
ਮੇਰਾ ਬੇਟਾ ਵੀ ਖੁਸ਼ ਹੋਣਾ ਚਾਹੀਦਾ, ਹੋਰ ਕੀ ਚਾਹੀਦਾ ਆਪਾਂ ਨੂੰ। Thank you ਦਾ ਕਰਦੇ। ਲਵ you ਪੁੱਤ। ਘੈਂਟ ਗੱਲ ਆ, ਘੈਂਟ ਬਾਤ। ਅੱਜ ਦਾ ਬਲੌਗ ਆਪਾਂ ਇੱਥੇ ਐਂਡ ਕਰਦੇ ਹਾਂ ਬਾਈ। ਕੱਲ੍ਹ ਨੂੰ ਦਿਖਾਵਾਂ ਮੱਕੀ ਮੁੱਕੀ ਹਰੀ ਹੁੰਦੀ ਤੁਹਾਨੂੰ ਹੋਰ ਰੰਗਮੰਚ। ਠੀਕ ਆ ਜੀ, ਸਾਰੇ ਗਾਇਜ਼ ਓਕੇ ਜੀ।